ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। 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 ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।
ਸੱਚੇ ਪਾਤਸ਼ਾਹ ਦੇ ਘੋੜੇ ਤੇ ਕੁੱਤੇ ਬਾਰੇ। ਬੁੱਧ ਸਿੰਘ ਪਾਤਸ਼ਾਹ ਦੇ ਘੋੜੇ ਦੀ ਬੜੀ ਸੇਵਾ ਕਰਦਾ ਹੁੰਦਾ ਸੀ। 40 ਸਾਲ ਦੀ ਉਮਰ ਦਾ ਪਾਤਸ਼ਾਹ ਦੇ ਹੇਠਾਂ ਘੋੜਾ ਸੀ। ਬੁੱਧ ਸਿੰਘ ਨੇ ਆਪਣੇ ਘਰ ਖੜ ਕੇ ਘੋੜਾ ਬੜੇ ਪ੍ਰੇਮ ਨਾਲ ਸੇਵਾ ਕੀਤੀ। ਸੱਚੇ ਪਾਤਸ਼ਾਹ ਵਿਸਾਖੀ ਤੇ ਦੀਵਾਲੀ ਤੇ ਜਾ ਕੇ ਮੰਡੀ ਵਿੱਚ ਘੋੜਾ ਭਜਾਉਂਦੇ ਹੁੰਦੇ ਸੀ। 100 ਰੁਪਇਆ ਘੋੜੇ ਦੇ ਗਲ ਨਾਲ ਬੰਨ੍ਹ ਦੇਣਾ, ਜਿਹੜਾ ਘੋੜਾ ਜ਼ਿਆਦਾ ਭੱਜੇ ਉਹ ਲੈ ਲਵੇ। ਦੀਨ ਦਿਆਲ ਦੇ ਸਾਹਮਣੇ ਕੌਣ ਬਰਾਬਰੀ ਕਰ ਸਕਦਾ ਹੈ? ਇੰਨਾ ਘੋੜਾ ਤੁਰਦਾ ਸੀ, 1 ਮਿੰਟ ਵਿੱਚ 1 ਮੀਲ ਜਾਂਦਾ ਸੀ ਜੀ। ਸੱਚੇ ਪਾਤਸ਼ਾਹ ਦਾ ਇੱਕ ਘੋੜਾ ਤੈਲੀਆ ਕਮੈਤ ਰੰਗ ਦਾ ਸੀ, ਭੰਗਾਲੀ ਵਾਲੇ ਗੁਰਮੁਖ ਸਿੰਘ ਸੇਵਾ ਵਿੱਚ ਦਿੱਤਾ ਸੀ। ਇੱਕ ਦਿਨ ਸੱਚੇ ਪਾਤਸ਼ਾਹ ਸ਼ਿਕਾਰ ਚੜ੍ਹੇ ਹਨ ਤੇ ਬਹੁਤ ਸਾਰੇ ਨਗਰ ਦੇ ਆਦਮੀ ਨਾਲ ਹਨ। ਲਾਗੇ ਲਾਗੇ ਦੇ ਸ਼ਿਕਾਰੀ ਵੀ ਨਾਲ ਬਹੁਤ ਹਨ। ਘਵਿੰਡ ਦਾ ਇੱਕ ਜ਼ਿਮੀਂਦਾਰ ਸੀ, ਉਸ ਪੈਲੀ ਨੂੰ ਪਾਣੀ ਲਾਇਆ ਹੋਇਆ ਸੀ। 12 ਕਰਮ ਦਾ ਕਿਆਰਾ ਪਾਣੀ ਦਾ ਭਰਿਆ ਹੋਇਆ ਸੀ। ਲਾਗੇ ਪੈਲੀ ਵਾਲਾ ਜ਼ਿਮੀਂਦਾਰ ਖਲੋਤਾ ਹੈ, ਪਿੱਛੋਂ ਸ਼ਿਕਾਰ ਨਿਕਲਿਆ ਹੈ। ਕੁੱਤੇ ਮਗਰ ਲੱਗੇ ਹਨ। ਮਗਰੇ ਸੱਚੇ ਪਾਤਸ਼ਾਹ ਨੇ ਘੋੜਾ ਲਾ ਦਿੱਤਾ ਹੈ। ਸ਼ਿਕਾਰ ਤੇ ਕੁੱਤੇ ਕਿਆਰੇ ਭਰੇ ਹੋਏ ਵਿੱਚ ਦੀ ਲੰਘ ਗਏ ਹਨ ਜੀ। ਮਗਰੋਂ ਪਾਤਸ਼ਾਹ ਘੋੜਾ ਭਜਾਇਆ ਤੇ 12 ਕਰਮ ਘੋੜਾ ਛਾਲ ਮਾਰ ਕੇ ਟੱਪ ਗਿਆ ਹੈ।
ਉਹ ਜ਼ਿਮੀਂਦਾਰ ਵੇਖ ਰਿਹਾ ਹੈ, ਸਾਰਿਆਂ ਸ਼ਿਕਾਰੀਆਂ ਨੂੰ ਜ਼ਿਮੀਂਦਾਰਾਂ ਦਾ ਹੈ ਕਿ ਪਾਤਸ਼ਾਹ ਦੇ ਘੋੜੇ ਨੇ ਐਡੀ ਛਾਲ ਮਾਰੀ ਹੈ। ਉਹ ਆਂਹਦੇ ਹਨ, ਭਾਈ ਘੋੜੇ ਦੀ ਤਾਕਤ ਨਹੀਂ, ਪਾਤਸ਼ਾਹ ਦੀ ਤਾਕਤ ਹੈ। ਇਹ ਤਾਂ ਭਾਵੇਂ ਘੋੜੇ ਤੋਂ ਪਹਾੜ ਟਪਾ ਦੇਣ, ਇਹਨਾਂ ਅੱਗੇ ਕੋਈ ਵੱਡੀ ਗੱਲ ਨਹੀਂ। ਉਸ ਵਕਤ ਸੱਚੇ ਪਾਤਸ਼ਾਹ ਸ਼ਿਕਾਰ ਦਾ ਬੜਾ ਸ਼ੌਂਕ ਰੱਖਦੇ ਸੀ। ਇਹ ਘੋੜਾ ਉਹ ਸੀ ਜੋ ਛੇਵੀਂ ਪਾਤਸ਼ਾਹੀ ਦੇ ਵਕਤ ਸਿੱਖਾਂ ਨੇ ਕਾਬਲੋਂ ਆਂਦਾ ਸੀ, ਰਾਹ ਵਿੱਚ ਕਾਜ਼ੀਆਂ ਲੁਕਾ ਲਿਆ ਸੀ। ਕਾਜੀ ਲਾਹੌਰੋਂ ਅੰਮ੍ਰਿਤਸਰ ਵੇਚਣ ਗਿਆ ਤੇ ਅੰਮ੍ਰਿਤਸਰ ਸਿੱਖਾਂ ਨੇ ਸਿਆਣ ਲਿਆ ਸੀ ਤੇ ਫੇਰ ਲਿਆ ਕੇ ਛੇਵੀਂ ਪਾਤਸ਼ਾਹੀ ਨੂੰ ਦਿੱਤਾ ਸੀ। ਬੋਲ ਫਰੋਸ਼ੀ ਹੋਈ ਸੀ। ਕਾਜੀ ਸਿੱਖਾਂ ਨੂੰ ਆਖਣ ਲੱਗਾ, ਮੈਂ ਤੁਹਾਡਾ ਜਵਾਈ ਬਣ ਕੇ ਘੋੜਾ ਲਵਾਂਗਾ ਜੀ। ਬਾਬਾ ਬੁੱਢਾ ਆਖਣ ਲੱਗਾ, ਤੂੰ ਤਾਂ ਨਹੀਂ ਜਵਾਈ ਬਣ ਸਕਦਾ, ਇਸ ਘੋੜੇ ਵਾਲਾ ਤੇਰਾ ਜਵਾਈ ਬਣੇਗਾ ਤੇ ਤੇਰੀ ਧੀ ਲਿਆਵੇਗਾ। ਫੇਰ ਬਾਬੇ ਬੁੱਢੇ ਦਾ ਬਚਨ ਸੱਤ ਕਰਨ ਬਦਲੇ ਛੇਵੀਂ ਪਾਤਸ਼ਾਹੀ ਕਾਜੀ ਦੀ ਧੀ ਕੌਲਾਂ ਨੂੰ ਲਿਆਏ ਸੀ। ਹੁਣ ਸੱਚੇ ਪਾਤਸ਼ਾਹ ਮਹਾਰਾਜ ਸ਼ੇਰ ਸਿੰਘ ਦੇ ਚਰਨਾਂ ਵਿੱਚ ਇਸ ਘੋੜੇ ਦੀ ਗਤੀ ਹੋਵੇਗੀ। ਪੋਠੋਹਾਰ ਵਿੱਚੋਂ ਸੱਚੇ ਪਾਤਸ਼ਾਹ ਇੱਕ ਕੁੱਤਿਆਂ ਦੀ ਜੋੜੀ ਮੰਗਾਈ ਹੈ। ਸੱਚੇ ਪਾਤਸ਼ਾਹ ਕਾਲੇ ਕੁੱਤੇ ਨੂੰ ਬੜੇ ਸ਼ੌਂਕ ਤੇ ਪਿਆਰ ਨਾਲ ਪਾਲਿਆ ਹੈ ਜੀ। ਕੁੱਤਾ ਬੜਾ ਭੱਜਦਾ ਸੀ। ਕੁੱਤਾ ਸੂਰਾਂ ਤੇ ਗਿੱਦੜਾਂ ਦੇ ਸ਼ਿਕਾਰ ਨੂੰ ਮਿੰਟ ਨਹੀਂ ਸੀ ਲੱਗਣ ਦਿੰਦਾ। ਇਹ ਕੁੱਤਾ ਉਸ ਵਕਤ ਦਾ ਬਚਨ ਕਰਦੇ ਹਾਂ ਕਿ ਜਦੋਂ ਛੇਵੀਂ ਪਾਤਸ਼ਾਹੀ ਨੂੰ ਜ਼ਹਿਰ ਦਿੱਤਾ, ਉਹਨਾਂ ਫੜ ਕੇ ਖੀਰ ਕੁੱਤੇ ਅੱਗੇ ਰੱਖ ਦਿੱਤੀ ਤੇ ਕੁੱਤਾ ਖਾ ਕੇ ਗੁਜ਼ਰ ਗਿਆ ਸੀ। ਹੁਣ ਪਾਤਸ਼ਾਹ ਦੇ ਚਰਨਾਂ ਵਿੱਚ ਆਇਆ ਹੈ। ਸੱਚੇ ਪਾਤਸ਼ਾਹ ਜਾਣੀ ਜਾਣ ਅੰਤਰਜਾਮੀ ਉਸ ਵਕਤ ਦੇ ਕੁੱਤੇ ਦੇ ਗੁਣ ਨੂੰ ਵੇਖ ਕੇ ਇਸ ਨਾਲ ਪਿਆਰ ਕਰਦੇ ਹਨ। ਕਲਯੁਗ ਵਿੱਚ ਜਾਮਾ ਧਾਰ ਕੇ ਜੁਗਾਂ ਜੁਗਾਂ ਦੇ ਵਿਛੜਿਆਂ ਨੂੰ ਢੂੰਡ ਕੇ ਲੱਭ ਕੇ ਸੱਚੇ ਪਿਤਾ ਨੇ ਚਰਨੀਂ ਲਾਇਆ ਹੈ ਜੀ। ਹੁਣ ਇਸ ਕੁੱਤੇ ਦੀ ਗਤੀ ਕਰਨਗੇ ਜੀ। ਸੱਚੇ ਪਿਤਾ ਜਿਹੜਾ ਸ਼ਿਕਾਰ ਵੀ ਖੇਡਦੇ ਹਨ, ਇਸੇ ਤਰ੍ਹਾਂ ਜੰਗਲਾਂ ਦੇ ਜੀਆਂ ਦੀ ਦਰਸ਼ਨ ਦੇ ਕੇ ਗਤੀ ਕਰਦੇ ਰਹੇ ਹਨ। ਉਹਨਾਂ ਦੀ ਮਹਿਮਾ ਉਹ ਹੀ ਜਾਣਦੇ ਹਨ ਜੀ। ਹਰਿ ਬਾਣੀ ਵਿੱਚੋਂ ਕੁਝ ਲਿਖਤ ਜੋ ਸੱਚੇ ਪਾਤਸ਼ਾਹ ਜੀ ਦੇ ਸ਼ਿਕਾਰ ਖੇਡਣ ਦੇ ਨਾਲ ਸੰਬੰਧਿਤ ਹੈ।
ਕਲਯੁਗ ਅੰਤਮ ਹੋਏ ਉਜਿਆਰਾ, ਨਿਰਗੁਣ ਆਪਣਾ ਰੂਪ ਵਟਾਈਆ। ਨਾਉ ਰਖਾਏ ਨੇਹਕਲੰਕ ਅਵਤਾਰਾ, ਕਲ ਕਲਕੀ ਫੇਰਾ ਪਾਈਆ। ਜੋਧਾ ਸੂਰਬੀਰ ਬਲੀ ਬਲਕਾਰਾ, ਬਲ ਆਪਣਾ ਆਪ ਰਖਾਈਆ। 3.5 ਹੱਥ ਹੱਥ ਮੁਨਾਰਾ, ਲੋਕ ਮਾਤ ਦਏ ਵਡਿਆਈਆ। ਆਪੇ ਬਣੇ ਲੱਕੜਹਾਰਾ, ਬਣ ਬਾਡੀ ਸੇਵ ਕਮਾਈਆ। ਤਿੱਖਾ ਰਖੇ ਨਾਮ ਆਰਾ, ਦੋ ਜਹਾਨਾਂ ਚੀਰ ਵਖਾਈਆ। ਕਰੇ ਖੇਲ ਅਗੰਮ ਅਪਾਰਾ, ਬਣ ਤਰਖਾਣ ਵੇਸ ਵਟਾਈਆ। ਏਕਾ ਨਾਉ ਬੋਲ ਜੈਕਾਰਾ, ਸਿੰਘ ਸ਼ੇਰ ਨਾਉ ਰਖਾਈਆ। ਸ੍ਰੇਸ਼ਟ ਸਬਾਈ ਵੇਖੇ ਤੂੰ ਧਾਰਾ, ਰੈਣ ਅੰਧੇਰੀ ਛਾਈਆ। ਜੋਤੀ ਜੋਤ ਸਰੂਪ ਹਰਿ, ਆਪ ਆਪਣੀ ਕਿਰਪਾ ਕਰ। ਅੰਤਮ ਲੇਖਾ ਆਪ ਜਣਾਈਆ। ਅੰਤਮ ਲੇਖਾ ਹਰਿ ਨਿਰੰਕਾਰ, ਨਿਰਗੁਣ ਆਪ ਜਣਾਇਂਦਾ। ਵਿਸ਼ਨੂੰ ਰਹਿਣਾ ਖਬਰਦਾਰ, ਸੱਚ ਸੰਦੇਸ਼ਾ ਇਕ ਸੁਣਾਇਂਦਾ। ਚਾਰ ਜੁਗ ਲਿਖ ਲਿਖ ਲੇਖਾ ਜਾਣ ਗੁਰ ਅਵਤਾਰ, ਲੋਕ ਮਾਤ ਸਰਬ ਜਸ ਗਾਇਂਦਾ। ਪ੍ਰਗਟ ਹੋਵੇ ਮਹਾਬਲੀ ਅਵਤਾਰ, ਨਿਰਗੁਣ ਆਪਣਾ ਰੂਪ ਵਟਾਇਂਦਾ। ਸਰਗੁਣ ਲੇਖਾ ਜਗਤ ਵਿਹਾਰ, ਪੰਜ ਤਤ ਕਾਇਆ ਚੋਲਾ ਜਗਤ ਹੰਡਾਇਂਦਾ।
ਯਾਰਾਂ ਨਾਲ ਬਣਿਆ ਰਹੇ ਯਾਰ, ਆਪਣਾ ਭੇਵ ਨਾ ਕਿਸੇ ਜਣਾਇਂਦਾ। ਬਣ ਸ਼ਿਕਾਰੀ ਖੇਡੇ ਸ਼ਿਕਾਰ, ਆਪਣਾ ਸ਼ਿਕਾਰ ਕਿਸੇ ਨਾ ਹੱਥ ਫੜਾਇਂਦਾ। ਅੰਦਰੇ ਅੰਦਰ ਮਾਰ ਲਲਕਾਰ, ਲਹਿਣਾ ਆਪਣਾ ਆਪ ਚੁਕਾਇਂਦਾ। ਸੰਤ ਮਣੀ ਸਿੰਘ ਖੋਲ ਕਿਵਾੜ, ਆਪਣਾ ਭੇਵ ਜਣਾਇਂਦਾ। ਕਰ ਪ੍ਰਕਾਸ਼ 72 ਨਾੜ, ਜੋਤੀ ਜਾਤਾ ਡਗ ਮਗਾਇਂਦਾ। ਜੋਤੀ ਜੋਤ ਸਰੂਪ ਹਰਿ, ਆਪ ਆਪਣੀ ਕਿਰਪਾ ਕਰ। ਆਪਣਾ ਖੇਲ ਆਪ ਸਮਝਾਇਂਦਾ। ਆਪਣਾ ਖੇਲ ਦੱਸੇ ਭਗਵਾਨ, ਭੇਵ ਕੋਇ ਨਾ ਪਾਈਆ। ਕਲਯੁਗ ਜੂ ਵਿੱਚ ਫਿਰੇ ਜਵਾਨ, ਨਜ਼ਰ ਕਿਸੇ ਨਾ ਆਈਆ। ਜਾਮਾ ਲਏ ਕਰ ਤਰਖਾਣ, ਤ੍ਰਿਖਾ ਸਭ ਦੀ ਦਏ ਬੁਝਾਈਆ। ਸੰਤ ਮਣੀ ਸਿੰਘ ਦੇ ਗਿਆਨ, ਨੇਤਰ ਗਿਆਨ ਏਕ ਖੁਲਾਈਆ। ਸੱਜਣ ਘਰ ਸਾਕ ਸੈਣ, ਸਕੇ ਨਾ ਕੋਇ ਪਛਾਣ। ਪਹਿਚਾਣ ਵਿੱਚ ਕਦੇ ਨਾ ਆਈਆ। ਝੂਲੇ ਦੇ ਦੇ ਪੰਜ ਤਤ ਕਰਿਆ ਖੇਲ ਮਹਾਨ, ਹੱਥ ਪੈਰ ਅੰਗ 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 ਹਿਲਾਈਆ। ਜੜ ਪੁੱਟਦਾ ਰਿਹਾ ਜਿਮੀ ਅਸਮਾਨ, ਨਜ਼ਰ ਕਿਸੇ ਨਾ ਆਈਆ। ਖਾਣ ਪੀਣ ਰਖਿਆ ਵਿੱਚ ਜਹਾਨ, ਜੂਠਾ ਝੂਠਾ ਸੰਗ ਨਿਭਾਈਆ। ਜੋਤੀ ਜੋਤ ਸਰੂਪ ਹਰਿ, ਆਪ ਆਪਣੀ ਕਿਰਪਾ ਕਰ। ਵਿਸ਼ਨੂੰ ਏਕਾ ਗੁਣ ਸਮਝਾਈਆ।
ਵਿਸ਼ਨੂੰ ਵੇਲਾ ਅੰਤਮ ਆਉਣਾ, ਹਰ ਹਰਿ ਆਪ ਜਣਾਇਂਦਾ। ਪੁਰਖ ਅਬਿਨਾਸ਼ੀ ਵੇਸ ਵਟਾਉਣਾ, ਨਾਨਕ ਗੋਬਿੰਦ ਰਾਹਾ ਤਕਾਇਂਦਾ। ਮੁਹੰਮਦ ਸਜਦਾ ਇੱਕ ਕਰਾਉਣਾ, ਕਲਮਾ ਇੱਕ ਪੜਾਇਂਦਾ। ਈਸਾ ਆਸਾ ਪੂਰ ਕਰਾਉਣਾ, ਪਰਵਰਦਿਗਾਰ ਵੇਸ ਵਟਾਇਂਦਾ। ਵੇਦ ਵਿਆਸਾ ਲੇਖਾ ਲੇਖੇ ਲਾਉਣਾ, ਉੱਚੇ ਟਿੱਲੇ ਪਰਬਤ ਭੂਤ ਸਪੂਤਾ। ਬ੍ਰਹਮਣ ਗੌੜਾ ਆਪਣਾ ਰੂਪ ਵਟਾਇਂਦਾ। ਸ਼ੇਰ ਸਿੰਘ ਭੇਵ ਨਾ ਕਿਸੇ ਜਣਾਇਂਦਾ। ਕਲਯੁਗ ਚੋਲਾ ਆਪ ਹੰਡਾਉਣਾ, 52 ਅੱਖਰੀ 52 ਸਾਲ, ਅੰਕ ਅੰਕ ਨਾਲ ਵੰਡਾਇਂਦਾ।
ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। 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 ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।